ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਇਆ, ਸੂਇਆ ਸਵਾਇਆ ਨਾਗਾ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਜਗਦੀਪ ਸਿੰਘ, ਪਿੰਡ ਤਾਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਬਾਹਠ ਤਿੰਨ ਛਿਆਨਵੇਂ ਚੁਰਾਸੀ ਸੱਤ ਤਿਹੱਤਰ।
ਠੀਕ ਹੈ ਵੀਰੇ। ਇੱਕ ਨਗ ਹੀ ਹੈ ਜੀ?
ਇੱਕ ਹੀ ਹੈ ਵੀਰੇ।
ਸੂਆ ਕਿੰਨਵਾਂ ਵੀਰੇ?
ਸੂਆ ਵੀਰੇ ਦੂਜਾ ਦੱਸਿਆ ਮਾਲਕ ਨੇ।
ਠੀਕ ਆ, ਕਦੋਂ ਸੂਈ ਹੈ ਜੀ?
ਸੁਬਾਹ ਸੂਈ ਹੈ ਵੀਰੇ ਦਸ ਗਿਆਰਾਂ ਵਜੇ।
ਬੱਚਾ ਕੀ ਹੈ ਜੀ?
ਵੱਛੀ ਹੈ ਵੀਰੇ।
ਠੀਕ ਹੈ ਜੀ, ਇਹ ਡਨ ਹੈ ਜੀ?
ਜੇ ਡਾਨਾ ਉਹ ਪਈ ਵੀਰੇ ਵਿਖਾ ਦੇ।
ਕਿੰਨਾ ਕੱਢਿਆ ਵੀਰੇ ਬੋਲਾ?
ਦੋ ਕੁ ਕਿਲੋ ਕੱਢਿਆ ਆਪਣਾ।
ਥਣਾਂ ਦੀ ਡਨ ਹੈ ਜੀ?
ਥਣਾਂ ਇਹਦਾ ਧਾਰਾ ਮਾਰ ਕੇ ਦਿਖਾ ਦਾਂਗੇ।
ਕਿੰਨਾ ਪਾਜੀ ਦੁੱਧ ਵੀਰੇ?
ਦੁੱਧ ਵੀਰੇ ਉਹ ਕਹਿੰਦੇ ਤੇਰਾਂ ਚੌਦਾਂ ਕਿਲੋ ਦਿੱਤਾ ਪਹਿਲਾਂ ਨੇ।
ਠੀਕ ਹੈ ਜੀ, ਬਾਕੀ ਸੇਵਾ ਦਾ ਤੋਰ ਕੇ ਦਿਖਾ ਦੇ ਵੀਰੇ।
ਹਾਂ, ਦੁੱਧ ਸੇਵਾ ਦਾ ਵੀਰੇ।
ਬਾਈ ਦੇ ਦੱਸਣ ਮੁਤਾਬਕ, ਠੀਕ ਹੈ ਜੀ, ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਮਾਰਨਿੰਗ ਸੂਈ ਆ ਜੀ, ਬੱਚਾ ਮਗਰ ਵੱਛੀ ਆ ਜੀ, ਜੇਰ ਡਨ ਆ।
ਜਰਸੀ ਦਾ ਕ੍ਰਾਸ ਆ ਵੀਰੇ ਇਹ। ਹੂੰ
ਬਾਈ ਦੱਸਦਾ ਕਿ ਦੋ ਢਾਈ ਕਿਲੋ ਬੋਲਾ ਆਪਾਂ ਪਹਿਲੀ ਚਵਾਈ 'ਚ ਕੱਢ ਲਿਆ ਜੀ। ਮਾਲਕਾਂ ਦੇ ਦੱਸਣ ਮੁਤਾਬਕ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਜੀ। ਬਾਕੀ ਐਗਤੀ ਯਾਰ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਬਸ ਬਸ
ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨਹੀਂ, ਠੰਡੀ ਸੀਲ ਵੀ ਕਰਮ ਵਾਲੀ ਪੂਰੀ ਆ ਜੀ।
ਵਾਧੂ ਵੀਰੇ, ਕੋਈ ਨਿਆਣਾ ਪਾਵੇ ਜਾਂ ਕੋਈ ਨਾ ਪਾਵੇ।
ਠੀਕ ਆ ਵੀਰੇ।
ਆ ਦੇ
ਲਓ ਜੀ, ਕਰ ਲਓ ਚੈੱਕ।
ਆ ਦੇਖ ਲਓ ਵੀਰੇ,
ਚਵਾਈ ਦੀ ਇੱਕ ਨੰਬਰ। ਮਗਰ ਲੈ ਜੀ ਵੀਰੇ ਮਾਰਦੀ। ਓਕੇ ਵੀਰੇ।
ਇਹਦਾ ਬੋਲਾ ਵੀਰੇ ਵੇ ਖੱਟਾ ਖੱਟਾ ਨੇ।
ਡਿਮਾਂਡ ਕੀ ਰਹਿਣ ਵਾਲੀ ਵੀਰੇ? ਜਾਇਜ਼ ਜੀ, ਜਮਾ ਲੈਣ ਦੇਣ ਵਾਲੀ।
ਜਿੰਨੇ ਕੁ ਦੀ ਹੈਗੀ ਵੀਰੇ ਆਪੇ ਤੂੰ ਕਰਦੇ, ਰੋਜ਼ ਵੀਡੀਓ ਬਣਾਉਣਾ।
ਠੀਕ ਹੈ ਜੀ।
ਵੱਛੀ ਬਹੁਤ ਚੰਗੀ ਮਗਰ।
ਵੱਛੀ ਚੰਗੀ ਹੈ ਜੀ, ਬੱਚੇ ਇੱਕ ਨਗ ਨਾਲ ਇੱਕ ਨਗ ਫ੍ਰੀ ਹੋ ਜਾਣਾ।
ਹਾਂ, ਫਰੀ ਹੋ ਜਾਣਾ ਵੀਰੇ।
ਲੈਣ ਦੇਣ ਜੇ ਵਾਲੇ ਮੰਗੀ ਵੀਰੇ।
ਦੁੱਧ ਵੀ ਮਈਆਂ ਵਰਗਾ ਦੇ ਦੇਣਾ ਨੇ।
ਸਹੀ ਗੱਲ ਹੈ ਜੀ, ਜਮਾ ਲੈਣ ਦੇਣ
ਲੈਣ ਦੇਣ ਮੁੱਲ ਪੰਜਾਹ ਬਵੰਜਾ ਜਿੰਨਾ ਮਰਜ਼ੀ ਕਰਾ, ਪੰਤਾਲੀ ਦੀ ਜੱਸ ਨਿੱਕਾ ਜਿਹਾ ਮਨ
ਪੰਤਾਲੀ ਦੀ ਦੇ ਦਾਂਗੇ, ਜਾਇਜ਼ ਡਿਮਾਂਡ ਆ ਜਮਾ। ਬਾਈ ਕਹਿੰਦਾ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਮੁੱਲ ਕਰਾਉਣ ਨੂੰ ਕੋਈ ਜਿੰਨਾ ਸਹੀ ਗੱਲ ਆ, ਮਰਜ਼ੀ ਕਰਾਈ ਜਾਵੇ।
ਵੀਰੇ, ਕੋਈ ਗਰਮੀ ਨਹੀਂ ਮੰਨਣੀ ਇਹਨੇ। ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।